ਆਵਣ ਜਾਣਾ ਸੰਸਾਰੀ। ਦੋਇ ਕਰ ਜੋੜ ਸਿਮਰੋ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਤੁਧ ਬਿਨ ਦੂਜੇ ਕੀ ਸਾਲਾਹੀ, ਏਕੋ ਦੇਖਾ ਜਪੀ ਮਨ ਮਾਹੀ। ਏਕੋ ਏਕ ਜਪੀ ਮਨ ਮਾਹੀ। ਹੁਕਮ ਬੂਝ ਜਨ ਭਏ ਨਿਹਾਲਾ, ਇਹ ਭਗਤਾ ਕੀ ਘਾਲਣਾ। ਗੁਰ ਉਪਦੇਸ ਜਪੀਐ ਮਨਿ ਸਾਚਾ, ਗੁਰ ਉਪਦੇਸ ਰਾਮ ਰੰਗ ਰਾਚਾ। ਗੁਰ ਉਪਦੇਸ ਟੂਟੇ ਸਭ ਬੰਧਨ, ਇਹੋ ਪਰਮ ਮੋਹ ਪਰਜਾਲਣਾ। ਜੈ ਆਖੇ ਸੋਈ ਸੁਲਤਾਨਾ, ਸਾਜੇ ਹੋਏ ਸੋਈ ਪਰਮਾਨਾ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਾਲਣਾ। ਡਰ ਚੁਕੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ। ਆਪ ਛੋੜ ਪਏ ਸਰਣਾਏ, ਜਿਸ ਕਾ ਸੰਤ ਸੁਖਾਲਣਾ। ਐਸਾ ਕੋ ਬੜ ਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਤਿਸ ਜਨ ਕੇ ਸੰਗ ਤਰੇ ਸਭ ਕੋਈ, ਸੋ ਪਰਵਾਰ ਸਧਾਰਣਾ। ਇਹ ਬਖਸ਼ੀਸ ਖਸਮ ਤੇ ਪਾਵਾ, ਆਠ ਪਹਿਰ ਕਰ ਜੋੜ ਧਿਆਵਾ। ਨਾਮ ਜਪੀ ਨਾਮ ਸਹਿ ਸਮਾਵਾ, ਨਾਮ ਨਾਨਕ ਮਿਲੇ ਉਚਾਰਣਾ। ਮਾਰੂ ਮਹਲਾ ਪੰਜਵਾਂ। ਸੂਰਤ ਦੇਖ ਨ ਫੂਲ ਗਵਾਰਾ, ਮਿਥਨ ਮੁਹਾਰਾ ਝੂਠ ਪਸਾਰਾ। ਜਗ ਮੈਂ ਕੋਈ ਰਹਿਣ ਨਾ ਪਾਏ, ਨ ਚਲੇ ਇਕ ਨਾਰਾਇਣਾ। ਗੁਰ ਪੂਰੇ ਕੀ ਪੌੜ ਸਰਣਾਈ, ਮੋਹ ਸੋਗ ਸਭ ਭਰਮ ਮਿਟਾਈ। ਏਕੋ ਮੰਤਰ ਦ੍ਰਿੜਾਏ ਔਖਦ, ਸਚ ਨਾਮ ਰਿੱਧ ਗਾਇਣਾ। ਜਿਸ ਨਾਮੈ ਕੋ ਤਰਸੇ ਬਹੁ ਜੀਵਾ, ਸਗਲ ਪਦ ਜਾ ਕੀ ਕਰਦੇ ਸੇਵਾ। ਨਾਥਾ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਣਾ। ਹੋਰ ਦੁਆਰ ਕੋਈ ਨ ਸੁਝੇ, ਤ੍ਰੈ ਪਾਵਨ ਧਾਵੇ ਤਾ ਕਿਛੂ ਨ ਬੁਝੇ। ਸਤਿਗੁਰ ਸਾਹੁ ਭੰਡਾਰ ਰਾਮ ਜੀ, ਸੇਉ ਰਤਨ ਤਿਸੇ ਤੇ ਪਾਇਣਾ। ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨ ਪਾਵੇ ਮੀਤਾ। ਸਤਿਪੁਰਖ ਸਤਿਗੁਰ ਪਰਮੇਸ਼ਰ, ਜਿਸ ਭੇਟਤ ਪਾਰ ਪਰਾਇਣਾ। ਪਰ ਜਾਤ ਲੋੜੇ ਮਨ ਪਿਆਰੇ, ਕਾਮਧੇਨੁ ਸੋਈ ਦਰਬਾਰੇ। ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ ਨਾਮ ਕਮਾਏ ਰਸਾਇਣਾ। ਗੁਰ ਕੇ ਸ਼ਬਦ ਮਰੇ ਪੰਚ ਧਾਤੂ, ਭੈ ਪਰਬ੍ਰਹਮ ਹੋਵੇ ਨਿਰਮਲਾਤੂ। ਪਾਰਸ ਜੋ ਭੇਟੇ ਗੁਰ ਪੂਰਾ, ਤਾ ਪਾਰਸ ਪਰਸ ਦਿਖਾਇਣਾ।